ਮੈਂ ਤੇ ਦਸ ਸਾਲ ਰਿਹਾ ਤੇ ਮੇਰਾ ਖਿਆਲ ਦੁਨੀਆ ਦਾ ਹੀ ਪਹਿਲਾ ਮੈਂ ਮੰਤਰੀ ਹੋਊਂਗਾ ਜਿਹੜਾ ਸਭ ਤੋਂ ਵੱਡੇ ਡਿਪਾਰਟਮੈਂਟ ਹੋਣ ਦੇ ਬਾਵਜੂਦ ਸਾਈਕਲ ਤੇ ਲੋਕਾਂ ਕੋਲ ਪਹੁੰਚਦਾ ਹੈ। ਮੈਂ ਇੱਕ ਇਕੱਲਾ ਬੰਦਾ ਜਿਹੜਾ ਦਾਅਵੇ ਨਾਲ ਆਨਾ ਵੀ ਮੇਰਾ ਵਿਰੋਧੀ ਵੀ ਮੈਨੂੰ ਸੜਕਾਂ ਤੇ ਗਲ- ਗਾਲਾਂ ਕੱਢਦਾ ਨਹੀਂ ਤੁਸੀਂ ਵੇਖੋਗੇ। ਹਰ ਕੋਈ ਇਹੀ ਆਖੋ ਨਹੀਂ ਕੰਮ ਜੋਸ਼ੀ ਨੇ ਕੀਤਾ। ਮੈਂ ਪੰਜ ਪੰਜ ਘੰਟੇ ਗਰਮੀਆਂ ਦੇ ਵਿੱਚ ਅਫਸਰ ਵਿਚਾਰੇ ਹਰਾਸ ਹੋ ਜਾਂਦੇ ਸੀ, ਥੱਕ ਜਾਂਦੇ ਸੀ, ਡਿੱਗਦੇ ਫਿਰਦੇ ਹੁੰਦੇ ਸੀ। ਪੰਜ ਪੰਜ ਘੰਟੇ ਗਰਮੀਆਂ 'ਚ ਵੀ ਅਫਸਰਾਂ ਦੀ ਫੌਜ ਲੈ ਕੇ ਮੁਹੱਲਿਆਂ 'ਚ ਫਿਰਦਾ ਸੀ, ਗਲੀਆਂ 'ਚ ਬੈਲ ਮਾਰ ਕੇ ਪੁੱਛਦਾ, ਦੱਸੋ ਕੋਈ ਕੰਮ ਕਰਾਉਣਾ।
ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਦੀ ਅੱਜ ਜੋ ਚੋਣ ਮੁਹਿੰਮ ਨੂੰ ਇੱਕ ਵੱਡਾ ਹੰਗਾਰਾ ਮਿਲਿਆ, ਰਿਪਬਲਿਕ ਪਾਰਟੀ ਆਫ ਇੰਡੀਆ ਵੱਲੋਂ ਸਮਰਥਨ ਦਾ ਐਲਾਨ ਕੀਤਾ ਗਿਆ। ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਅਨਿਲ ਜੋਸ਼ੀ ਹੋਰਾਂ ਦੇ ਨਾਲ। ਜੋਸ਼ੀ ਸਾਹਿਬ, ਕਿ- ਕਿੰਨਾ ਕੁ ਰਿਸਪਾਂਸ ਮਿਲ ਰਿਹਾ ਹੈ ਜਾਂ ਇਸ ਨੂੰ ਕਿੱਡੀ ਕੁ ਵੱਡੀ ਅਚੀਵਮੈਂਟ ਮੰਨਦੇ ਹੋ, ਕਿੱਡੀ ਕੁ ਵੱਡੀ ਪ੍ਰਾਪਤੀ ਮੰਨਦੇ ਹੋ, ਕਿੰਨਾ ਕੁ ਵੱਡਾ ਹੁਲਾਰਾ ਜਿਹੜਾ ਇਸ ਸਮਰਥਨ ਦੇ ਨਾਲ ਮਿਲਣ ਜਾ ਰਿਹਾ ਹੈ?
ਦੇਖੋ, ਮੈਂ ਤੇ ਖੁਦ ਸਮਝ ਨਹੀਂ ਪਾ ਰਿਹਾ ਵੀ ਇੰਨਾ ਸਮਰਥਨ, ਇੰਨੀ ਸਪੋਰਟ। ਮੈਂ ਜਿੱਧਰ ਜਾਂਦਾ ਲੋਕੀ ਪਹਿਲਾਂ ਹੀ ਆਂਦੇ, ਪਹਿਲਾਂ ਵਧਾਈ ਲੈ ਲਓ ਜੀ। ਉਹ ਮੈਂ ਕਿਹਾ ਜੀ ਕੰਮ ਕਰੋ, ਮੈਂ ਦੋ ਇਲੈਕਸ਼ਨ ਅੱਗੇ ਹਾਰ ਗਿਆ ਇੰਨਾ ਕੰਮ ਕਰਨ ਤੋਂ ਬਾਅਦ। ਪਰ ਲੋਕੀ ਕਹਿੰਦੇ ਨਹੀਂ, ਅਸੀਂ ਗਲਤ ਤਜਰਬੇ ਕੀਤੇ ਆ ਦੋ, ਤੇ ਉਹਨਾਂ ਤੋਂ ਇੰਨੇ ਕੁ ਹਰਾਸ ਆ ਕਿ ਕਿਉਂਕਿ ਮੈਂ ਸਮਝਦਾ ਕਿ ਸਾਢੇ ਉੱਨੀ ਲੱਖ ਵੋਟਰ ਦੀ ਉਹ ਇਲੈਕਸ਼ਨ ਬੰਦਾ ਨਹੀਂ ਲੜ ਸਕਦਾ। ਇਹ ਜਾਂ ਪਾਰਟੀ ਦੀ ਇਮੇਜ ਲੜਦੀ ਆ ਜਾਂ ਬੰਦੇ ਦੀ ਇਮੇਜ ਲੜਦੀ ਆ। ਮੈਂ ਤੇ ਦਸ ਸਾਲ ਰਿਹਾ ਤੇ ਮੇਰਾ ਖਿਆਲ ਦੁਨੀਆ ਦਾ ਹੀ ਪਹਿਲਾ ਮੈਂ ਮੰਤਰੀ ਹੋਊਂਗਾ ਜਿਹੜਾ ਸਭ ਤੋਂ ਵੱਡੇ ਡਿਪਾਰਟਮੈਂਟ ਹੋਣ ਦੇ ਬਾਵਜੂਦ ਸਾਈਕਲ ਤੇ ਲੋਕਾਂ ਕੋਲ ਪਹੁੰਚਦਾ ਹੈ। ਇੱਕ ਇੱਕ ਅਖੀਰਲਾ ਕੋਨਾ ਮੈਂ ਡਿਵੈਲਪ ਕੀਤਾ। ਮੈਂ ਇੱਕ ਇਕੱਲਾ ਬੰਦਾ ਜਿਹੜਾ ਦਾਅਵੇ ਨਾਲ ਆਨਾ ਵੀ ਮੇਰਾ ਵਿਰੋਧੀ ਵੀ ਮੈਨੂੰ ਸੜਕਾਂ ਤੇ ਗਲ- ਗਾਲਾਂ ਕੱਢਦਾ ਨਹੀਂ ਤੁਸੀਂ ਵੇਖੋਗੇ। ਹਰ ਕੋਈ ਇਹੀ ਆਖੋ ਨਹੀਂ ਕੰਮ ਜੋਸ਼ੀ ਨੇ ਕੀਤਾ, ਕੰਮ ਇਸ ਸੇਵਾਦਾਰ ਨੇ ਕੀਤਾ। ਕੋਈ ਮਿਲਣ ਆਇਆ ਉਹਦਾ ਸਤਿਕਾਰ ਕੀਤਾ, ਕੋਈ ਕੰਮ ਵਾਸਤੇ ਆਇਆ, ਨਹੀਂ ਤਾਂ ਮੈਂ ਤਾਂ ਖੁਦ ਹੀ ਪਹੁੰਚ ਜਾਂਦਾ ਸੀ ਲੋਕਾਂ ਕੋਲ। ਮੈਂ ਪੰਜ ਪੰਜ ਘੰਟੇ ਗਰਮੀਆਂ ਦੇ ਵਿੱਚ ਅਫਸਰ ਵਿਚਾਰੇ ਹਰਾਸ ਹੋ ਜਾਂਦੇ ਸੀ, ਥੱਕ ਜਾਂਦੇ ਸੀ, ਡਿੱਗਦੇ ਫਿਰਦੇ ਹੁੰਦੇ ਸੀ। ਪੰਜ ਪੰਜ ਘੰਟੇ ਗਰਮੀਆਂ 'ਚ ਵੀ ਅਫਸਰਾਂ ਦੀ ਫੌਜ ਲੈ ਕੇ ਮੁਹੱਲਿਆਂ 'ਚ ਫਿਰਦਾ ਸੀ, ਗਲੀਆਂ 'ਚ ਬੈਲ ਮਾਰ ਕੇ ਪੁੱਛਦਾ, ਦੱਸੋ ਕੋਈ ਕੰਮ ਕਰਾਉਣਾ। ਤੇ ਇੱਕ ਸਮਾਂ ਇਹੋ ਜਿਹਾ ਲੋਕਾਂ ਕਹਤਾ ਜੀ ਕੰਮ ਮੁੱਕ ਗਏ, ਹੁਣ ਤੇ ਕੰਮ ਕੋਈ ਦਿਖਦਾ ਹੀ ਨਹੀਂ ਸਾਨੂੰ। ਫਿਰ ਮੈਂ ਇਹਨੂੰ ਸਵਾਰਿਆ, ਹੋਰ ਲੋਕਾਂ ਦੇ ਪਿਕਨਿਕ ਸਪੌਟ ਬਣਾਏ, ਬਾਗ ਬਣਾਏ, ਸੋਹਣੇ ਸਾਈਕਲ ਟਰੈਕ ਬਣਾਏ, ਗਰਾਊਂਡਾਂ ਬਣਾਈਆਂ ਤੇ ਲੇਜ਼ਰ ਸ਼ੋਅ ਲਾਏ, ਮਿਊਜ਼ੀਕਲ ਫਾਊਂਟੇਨ ਲਾਏ, ਝੰਡੇ ਲਾਏ ਵੱਡੇ ਵੱਡੇ, ਲੋਕਾਂ ਦੀ ਐਂਟਰਟੇਨਮੈਂਟ ਦੇ ਸਾਧਨ ਪੈਦਾ।
ਸਾਹਿਬ, ਉਸ ਵੇਲੇ ਟੂਰਿਸਟ ਹੱਬ ਵਜੋਂ ਡਿਵੈਲਪ ਹੋਇਆ, ਉਹਦਾ ਅਸਰ ਅੱਜ ਤੱਕ ਵੀ ਦੇਖਣ ਨੂੰ ਮਿਲਿਆ, ਪਰ ਜੋ ਪ੍ਰੋਜੈਕਟ ਸ਼ੁਰੂ ਕੀਤੇ ਗਏ ਜਾਂ ਜੋ ਕੰਮ ਕੀਤੇ ਗਏ ਉਹ ਸੱਤ ਸਾਲ ਜ- ਜਿਹੜਾ ਕੰਟੀਨਿਊ ਨਹੀਂ ਰਹਿ ਸਕੇ।
ਨਹੀਂ ਦੇਖੋ, ਇਹਨਾਂ ਨੇ ਮੈਂ ਦੋ ਵਾਰੀ ਬਟਾਲਾ ਰੋਡ ਬਣਾਈ, ਛੱਪੜ ਹੁੰਦਾ ਸੀ। ਇਹ ਫਤਿਹਗੜ੍ਹ ਚੂੜੀਆਂ ਰੋਡ ਜਿਹੜੀ ਹੈ ਨਾ, ਇਹ ਇੰਨਾ ਕੁ ਗੰਦਾ ਏਰੀਆ ਸੀਗਾ ਅੰਮ੍ਰਿਤਸਰ ਦਾ ਸਭ ਤੋਂ ਪਿਛੜਿਆ, ਗੰਦਾ ਕੂੜੇ ਦਾ ਢੇਰ, ਗੰਦਾ ਨਾਲਾ।
ਪਤਾ ਨਹੀਂ ਕਿਸ ਤਰ੍ਹਾਂ ਲੋਕੀ ਰਹਿੰਦੇ ਸੀ। ਤਾਂ ਮੈਂ ਸਭ ਤੋਂ ਐਡਵਾਂਸ ਬਣਾ ਦਿੱਤਾ। ਗੰਦਾ ਨਾਲਾ ਮੀਲਾਂ ਦੇ ਵਿੱਚ ਸੀਵਰ ਪਾ ਕੇ, ਫੋਰ ਲੇਨ ਸੜਕ ਬਣਾ ਕੇ, ਗ੍ਰੀਨ ਬੈਲਟ ਬਣਾ ਕੇ, ਸੋਹਣੀਆਂ ਲਾਈਟਾਂ ਲਾ ਕੇ ਸਜਾ ਦਿੱਤਾ। ਰਤਨ ਸਿੰਘ ਚੌਂਕ ਦੀਆਂ ਚਾਰ ਸੜਕਾਂ ਵਾਂ, ਚਾਰੇ ਹੀ ਫੋਰ ਲੇਨ ਕਰਤੀਆਂ, ਪਿੱਛੇ ਅੱਗੇ ਸੱਜੇ ਖੱਬੇ ਜਗਮਗ ਜਗਮਗ ਹੁੰਦੀ ਸੀ, ਜਿੱਦਾਂ ਦੁਬਈ ਆ ਗਏ ਆ। ਗੋਲਡਨ ਗੇਟ ਤੋਂ ਲੱਗ ਕੇ ਇੰਡੀਆ ਗੇਟ ਤੱਕ ਕਰੋਸਤੀ ਜਦੋਂ ਅਸੀਂ ਤਾਜੀ ਬਣਾਈ ਸੀ ਨਾ, ਸਾਲਾਂ ਜਿੰਨਾ ਚਿਰ ਸਾਡੀ ਸਰਕਾਰ ਰਹੀ ਤੇ ਲੋਕੀ ਗੱਡੀ ਤੇ ਮੋਟਰਸਾਈਕਲ ਕਾਰ ਤੇ ਜਿਹੜੇ ਵੀ ਜਾਂਦੇ ਸੀ ਨਾ ਗੋਲਡਨ ਗੇਟ ਤੋਂ ਉੱਥੋਂ ਤੱਕ ਐਂ ਲੱਗਦਾ ਦੁਬਈ ਆ ਗਏ ਆ।
ਪਰ ਹੁਣ ਪਰ ਹੁਣ ਮੇਨਟੇਨੈਂਸ ਨਜ਼ਰ ਨਹੀਂ ਆ ਰਹੀ।
ਹੈਰੀਟੇਜ ਸਟਰੀਟ ਬਣਾਈ, ਰਣਜੀਤ ਐਵਨਿਊ, ਇੰਨੀਆਂ ਸੋਹਣੀਆਂ ਮਾਰਕੀਟਾਂ ਬਣਾਈਆਂ, ਅੱਜ ਵੀ ਗੱਡੀ ਲਾਉਣ ਨੂੰ ਜਗ੍ਹਾ ਨਹੀਂ ਮਿਲਦੀ, ਇੰਨੇ ਲੋਕ ਇੰਜੋਏ ਕਰਦੇ ਆ। ਪਰ ਇਹਨਾਂ ਨੇ ਫਿਰ ਕੂੜੇ ਦਾ ਢੇਰ ਕਰਤਾ, ਜਦ ਕਿ ਮੈਂ ਕੰਪਨੀ ਲਿਆਇਆ ਸੀ door to door garbage collection, ਘਰਾਂ ਦਾ ਕੂੜਾ ਚੁੱਕਦੀ ਸਿੱਧਾ ਡੰਪ ਤੇ ਜਾਂਦਾ ਸੀ। ਢੇਰੀਆਂ ਖਤਮ ਕਰਤੀਆਂ, ਕੋਈ ਢੇਰੀ ਨਜ਼ਰ ਨਹੀਂ ਆਉਂਦੀ। ਚਿੱਟਾ ਚਾਨਣ, ਐਲ ਈ ਡੀ ਸੋਹਣਾ। ਨਾ ਇਹਨਾਂ ਕੋਲ ਸਾਡੇ ਲਾਏ ਬਲਬ ਜਗੇ ਆ, ਨਾ ਇਹਨਾਂ ਕੋਲ ਹੁਣ ਉਹ ਕੰਪਨੀ ਚੱਲੀ ਆ, ਪੈਸੇ ਦੇਣ ਨੂੰ ਹੈ ਨਹੀਂ ਗੇ, ਕੂੜਾ ਚੁੱਕਿਆ ਨਹੀਂ ਜਾ ਰਿਹਾ, ਕੂੜਾ ਦੇ ਢੇਰ ਫੇਰ ਲੱਗ ਗਏ ਆ। ਫਿਰ ਬਟਾਲਾ ਰੋਡ ਦੋ ਵਾਰੀ ਬਣਾਈ ਇਹਨਾਂ ਨੇ, ਫਿਰ ਇੱਕ ਵਾਰੀ ਤੋੜਤੀ ਆ, ਪਾਈਪ ਪੂਈਪ ਕੋਈ ਪਾਉਣੀ ਸੀ, ਉਸ ਤੋਂ ਬਾਅਦ ਬਣਾਉਣਾ ਇਹਨਾਂ ਸਿੱਖਿਆ ਨਹੀਂ। ਤੋੜ ਕੰਪਨੀ ਕੋਈ ਗਈ, ਪੈਸੇ ਲੈ ਕੇ ਠੱਗੀ ਮਾਰ ਕੇ ਇਹਨਾਂ ਨੇ ਪਟਾਤੀ ਹੋਣੀ ਆ, ਮੁੜ ਕੇ ਬਣਾਉਣੀ ਨਹੀਂ ਸਿੱਖੀ। ਇਹਨਾਂ ਨੇ ਤੋੜਨਾ ਸਿੱਖਿਆ, ਬਣਾਉਣਾ ਨਹੀਂ ਸਿੱਖਿਆ। ਕੋਈ ਜਿਹੜੀ B R T B R T S ਜਿਹੜੀ ਆ, ਉਹ ਪ੍ਰੋਜੈਕਟ ਅਸੀਂ ਲੈ ਕੇ ਆਏ।
ਬੱਸਾਂ ਵੀ ਬੰਦ ਹੈ। ਇੱਕ ਲੋਕਲ ਟਰਾਂਸਪੋਰਟ ਦੀ ਬੜੀ ਵੱਡੀ ਸਹੂਲਤ ਮਿਲੀ ਸੀਗੀ,
ਇੰਨੀਆਂ ਸੋਹਣੀਆਂ ਏਸੀ ਬੱਸਾਂ ਹੁਣ ਭਰੀਆਂ ਹੀ ਜਾਂਦੀਆਂ ਸੀ, ਬੱਚਿਆਂ ਨੂੰ ਕ- ਯੂਨੀਵਰਸਿਟੀ ਤੱਕ ਜਾਣ ਦਾ ਇੰਨਾ ਆਨੰਦ ਆਉਂਦਾ ਸੀ, ਕਿਉਂਕਿ ਕੋਈ ਵੀ ਪਬਲਿਕ ਟਰਾਂਸਪੋਰਟ ਹੈ ਜਿਹੜੀ, ਉਹਨੂੰ ਟਾਈਮ ਲੱਗਦਾ ਹੈ। ਪਬਲਿਕ
ਪੰਜਾਹ ਹਜ਼ਾਰ ਤੋਂ ਵੱਧ ਬੰਦਾ ਰੋਜ਼ ਸਫ਼ਰ ਕਰ ਰਿਹਾ ਸੀ, ਬੰਦ ਕਿਉਂ ਕੀਤੀ ਗਈ?
ਪਬਲਿਕ ਸਿਸਟਮ ਨੂੰ ਜਿਹੜਾ ਨਾ ਇੰਟਰੋਡਿਊਸ ਆਦਤ ਪੈਣ 'ਚ ਟਾਈਮ ਲੱਗਦਾ। ਹੁਣ ਬਿਲਕੁਲ ਪੀਕ ਤੇ ਸੀ, ਪੂਰਾ ਲੋਕੀ ਉਹਨੂੰ ਇੰਜੋਏ ਕਰਦੇ ਪਏ ਸੀ ਉਸ ਟਰਾਂਸਪੋਰਟ ਸਿਸਟਮ ਨੂੰ, ਪਰ ਇਹਨਾਂ ਨੇ ਬੰਦ ਕਰਤਾ। ਇਹਨਾਂ ਕੋਲ ਤੇਲ ਪਾਉਣ ਨੂੰ ਪੈਸੇ ਨਹੀਂ ਹੈਗੇ, ਇਹਨਾਂ ਹਜ਼ਾਰ ਰੁਪਈਆ ਕਿੱਥੋਂ ਦੇਣਾ, ਇਹਨਾਂ ਨੌਕਰੀਆਂ ਕਿੱਥੋਂ ਦੇਣੀਆਂ? ਇਹ ਤੇ ਲੁੱਟ ਕੇ ਪੰਜਾਬ ਨੂੰ ਪੂਰੇ ਦੇਸ਼ ਦੇ ਵਿੱਚ ਆਪਣਾ ਪ੍ਰਚਾਰ ਕਰਨ ਤੇ ਲੱਗੇ ਆ। ਤੇ ਇਹਨਾਂ ਕੋਲ ਨਾ ਤਨਖਾਹਾਂ ਪੁਲਿਸ ਨੂੰ ਦਿੱਤੀਆਂ ਗਈਆਂ ਹੁਣ, ਨਾ ਟੀਚਰਾਂ ਨੂੰ ਦਿੱਤੀਆਂ, ਨਾ ਪਟਵਾਰੀਆਂ ਦਿੱਤੀਆਂ ਗਈਆਂ। ਬੁਰਾ ਹਾਲ ਹੈ ਇਹਨਾਂ ਦਾ। ਬੱਸਾਂ ਬੰਦ ਹੋ ਗਈਆਂ, ਤੇਲ ਨਹੀਂ ਪਵਾਇਆ ਗਿਆ, ਉਹ ਸਭ ਲੱਗ ਗਈਆਂ, ਕੂੜਾ ਹੋ ਰਹੀਆਂ, ਕਬਾੜਾ ਹੋ ਰਹੀਆਂ। ਐਡਾ ਵੱਡਾ ਇਨਫਰਾਸਟ੍ਰਕਚਰ ਅਸੀਂ ਕ੍ਰੀਏਟ ਕੀਤਾ ਸਾਢੇ ਪੰਜ ਸੌ ਕਰੋੜ ਰੁਪਏ ਲਾ ਕੇ, ਇਹ ਕੋਈ ਸ਼ਰਮ ਕਰ ਲੈਣ। ਹੈਂ, ਗੱਪਾਂ ਹਾਲੇ ਮਾਰੀ ਜਾਂਦੇ ਆ, ਝੂਠ ਹਾਲੇ ਮਾਰੀ ਜਾਂਦੇ ਆ।
ਇੱਕ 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 ਸਵਾਲ ਹੈ, ਇੱਕ ਸਵਾਲ ਹੈ,
ਕੋਈ ਜਿਹੜੀਆਂ ਪਾਰਟੀਆਂ ਹੁੰਦੀਆਂ ਨਾ, ਸਰਕਾਰ ਬਣਨ ਤੋਂ ਪਹਿਲਾਂ ਤਾਂ ਝੂਠ ਮਾਰਦੀਆਂ ਵਾ, ਮੁੜ ਕੇ ਨਾ ਕੁਛ ਹੋਵੇ ਨਾ, ਘੱਟ ਤੋਂ ਘੱਟ ਚੁੱਪ ਕਰਕੇ ਬੈਠੇ ਰਹਿੰਦੇ, ਤੁਰੇ ਫਿਰਦੇ ਰਹਿੰਦੇ, ਟਾਈਮ ਕੱਢ ਲੈਂਦੇ ਆ। ਇਹ ਤੇ ਅੱਜ ਵੀ ਓਨਾ ਹੀ ਝੂਠ ਬੋਲੀ ਜਾਂਦੇ ਆ। ਮੈਂ ਨਾ ਕਾਹਦੇ ਬਣੇ ਆ ਇੰਨੇ ਢੀਠ ਲੋਕ, ਇੰਨੇ ਢੀਠ ਲੀਡਰ, ਇੰਨੀ ਢੀਠ ਸਰਕਾਰ। ਮੈਂ ਅੱਜ ਤੱਕ ਇੰਨਾ ਢੀਠ ਮੁੱਖ ਮੰਤਰੀ ਮੈਂ ਅੱਜ ਤੱਕ ਨਹੀਂ ਵੇਖਿਆ। ਉਹ ਸਟੇਜ ਸ਼ੋਅ ਹੀ ਕਰੀ ਜਾਂਦਾ ਹਾਲੇ ਵੀ, ਕਮੇਡੀਅਨ ਸੀ, ਲੋਕ ਬੰਨਣੇ ਆਉਂਦੇ ਆ।
ਗੁਰਜੀਤ ਔਜਲਾ ਲਈ ਪ੍ਰਚਾਰ ਕਰਨ ਵਾਸਤੇ ਨਵਜੋਤ ਸਿੱਧੂ ਆ ਰਹੇ, ਲੱਗਦਾ ਕਿ ਕੰਪੇਨ ਤੇ ਕੋਈ ਹੁਲਾਰਾ ਮਿਲੂ ਗੁਰਜੀਤ ਔਜਲਾ ਦੀ ਨੂੰ?
ਤੇ ਉਹਨੂੰ ਪੁੱਛ ਲਾਂਗੇ ਵੀ ਜੇ ਇੱਕ ਸਿੰਗਲ ਕੋਈ ਕੰਮ ਕੀਤਾ ਦਿਖਾ ਦੇ। ਉਹ ਆ ਰਿਹਾ ਨਾ, ਦਸ ਸਾਲ ਰਿਹਾ, ਫਿਰ ਮੰਤਰੀ ਰਿਹਾ, ਦਸ ਸਾਲ ਐਮਪੀ ਰਿਹਾ, ਉਸ ਤੋਂ ਬਾਅਦ ਲੋਕਲ ਗਵਰਨਮੈਂਟ ਮਿਨਿਸਟਰ ਰਿਹਾ। ਜਿਹੜੀ ਸੜਕ ਤੇ ਖਲੋ ਕੇ ਲੋਕੀ ਕਹਿਣਗੇ ਅਨਿਲ ਜੋਸ਼ੀ ਨੇ ਬਣਾਈ, ਜਿਹੜੇ ਬਾਗ 'ਚ ਖਲੋ ਕੇ ਅਨਿਲ ਜੋਸ਼ੀ ਨੇ ਬਣਾਇਆ। ਤੇ ਜਦੋਂ ਕੋਈ ਗੱਲ ਆਊਗੀ ਨਾ, ਇਹ ਗੱਪਾਂ ਇਹ ਸਿੱਧੂ ਮਾਰੀਆਂ, ਇਹ ਝੂਠ ਇਹ ਸਿੱਧੂ ਮਾਰਿਆ, ਇਹ ਜੁਮਲਾ ਜਿਉਂ ਸੁਣਨਾ ਸ਼ੁਰੂ ਕੀਤਾ ਅੱਜ ਤੱਕ ਇਹ ਸਿੱਧੂ ਨੇ ਝੂਠ। ਇਸ ਕਰਕੇ ਜੁਮਲੇ ਝੂਠ ਅੱਕੇ ਪਏ ਲੋਕ, ਇਹਨੂੰ ਸਬਕ ਸਿਖਾਉਣਗੇ ਇਹਨਾਂ ਨੂੰ ਪੂਰਾ ਚੰਗੀ ਤਰ੍ਹਾਂ। ਇਹ ਐਮਪੀ ਜਿਹੜਾ ਦੋ ਵਾਰੀ ਦਾ ਬਣਿਆ, ਆਪਣੇ ਘਰ ਦੇ ਬਾਹਰ ਗੰਦਾ ਨਾਲਾ ਉਹ ਨਹੀਂ ਪੂਰਾ ਕਰ ਸਕਿਆ। ਮੈਂ ਰਹਿੰਦਾ ਨਹੀਂ ਸੀ, ਕਿਲੋਮੀਟਰਾਂ ਦੇ ਵਿੱਚ ਗੰਦਾ ਨਾਲਾ ਪੂਰ ਕੇ ਲੋਕਾਂ ਨੂੰ ਕਰੋੜਾਂਪਤੀ ਬਣਾ ਦਿੱਤਾ। ਇੱਕ ਪ੍ਰਾਈਵੇਟ ਕੰਪਨੀ ਨੇ ਇੱਕ ਕਿਲੋਮੀਟਰ ਨਾਲਾ ਪੂਰ ਕੇ ਉੱਤੇ ਪੂਰਿਆ ਨਹੀਂ, ਢੱਕ ਕੇ ਉੱਤੇ ਲੈਂਟਰ ਪਾ ਕੇ ਪਾਰਕਿੰਗ ਬਣਾਤੀ, ਤੇ ਇਹ ਆਪ ਗੰਦ 'ਚ ਰਹੀ ਜਾਂਦਾ। ਕਿਸੇ ਨੂੰ ਕੀ ਕਿੱਥੇ ਸਫਾਈ 'ਚ ਰੱਖੂ ਇਹ? ਆਪ ਬਿਮਾਰੀਆਂ 'ਚ ਰਹਿੰਦਾ।
ਪ੍ਰਤਾਪ ਬਾਜਵਾ ਕੱਲ੍ਹ ਪਹੁੰਚੇ, ਪ੍ਰਤਾਪ ਬਾਜਵਾ ਨੇ ਜਿਹੜਾ ਇੰਡੀਆ ਅਲਾਇੰਸ ਗੱਠਜੋੜ ਹੈ ਉਹਦੀ ਸਰਕਾਰ ਬਣਨ ਦਾ ਦਾਅਵਾ ਕੀਤਾ ਔਰ ਪੰਜਾਬ ਦੀਆਂ ਤੇਰਾਂ ਸੀਟਾਂ ਕਹਿੰਦੇ ਕਾਂਗਰਸ ਜਿੱਤਣ ਜਾ ਰਹੀ।
ਉਹ ਜਾ ਰਹੀ ਤੇ ਸਾਰੇ ਕਹਿ ਰਹੇ, ਉਹ ਵੀ ਤੇਰਾਂ ਜ਼ੀਰੋ ਕਹਿ ਰਹੇ ਹੁਣ ਜੀ, ਇੱਕ ਪਾਸੇ ਜ਼ੀਰੋ ਇੱਕ ਪਾਸੇ ਤੇਰਾਂ, ਜ਼ੀਰੋ ਵੀ ਤੇ ਆ ਸਕਦੀ ਹੈ ਨਾ। ਇਸ ਕਰਕੇ ਇਹ ਸਭ ਜੋ ਮਰਜ਼ੀ ਕਰੀ ਜਾਣ, ਜਦੋਂ ਪਰਫਾਰਮ ਨਹੀਂ ਕੀਤਾ ਨਾ, ਲੋਕ ਹੁਣ ਅਵੇਅਰ ਹੋ ਗਏ ਆ, ਲੋਕ ਜਾਗਰੂਕ ਹੋ ਗਏ ਆ, ਲੋਕਾਂ ਨੂੰ ਸਬਕ ਮਿਲ ਗਿਆ ਵੀ ਅਸੀਂ ਹੁਣ ਨਿਸ਼ਾਨਾਂ ਨੂੰ ਨਹੀਂ ਵੋਟ ਪਾਉਣੀ, ਪਹਿਲਾਂ ਇਨਸਾਨ ਵੀ ਵੇਖਾਂਗੇ ਕੰਮ ਵਾਲਾ ਕਿਹੜਾ, ਤੇ ਉਹ ਉਹਨਾਂ ਨੂੰ ਇੱਕੋ ਹੀ ਨਜ਼ਰ ਆਉਂਦਾ, ਇਹ ਸੇਵਾਦਾਰ।
ਕੋਈ ਇਸ ਵਾਰ ਫਰਕ ਲੱਗ ਰਿਹਾ ਕਿ ਜਿਹੜੀ ਸੱਤ ਸਾਲ 'ਚ ਵਾਅਦਾ ਖਿਲਾਫੀ ਹੋਈ ਉਹਨੂੰ ਲੈ ਕੇ ਵੋਟਰ ਥੋੜ੍ਹਾ ਨਿਰਾਸ਼ ਨਹੀਂ?
ਨਿਰਾਸ਼ ਕੀ, ਅਵੇਅਰ ਵੀ ਆ, ਸਬਕ ਸਿਖਾਉਣ ਨੂੰ ਤਿਆਰ ਆ। ਪਹਿਲਾਂ ਇਹ ਪੰਜੇ ਨੂੰ ਪਾਈ ਇਹਨਾਂ ਨੇ, ਉਹਨਾਂ ਨੇ ਸਬਕ ਸਿਖਾਤਾ ਲੋਕਾਂ ਨੂੰ, ਫਿਰ ਝਾੜੂ ਆ ਗਿਆ, ਹੋਰ ਕਿਹੜਾ ਰਹਿ ਗਿਆ? ਇੱਕ ਉਹ ਅਮਰੀਕਾ ਤੋਂ ਆਇਆ, ਪਹਿਲਾਂ ਦਿੱਲੀੋਂ ਲਿਆਂਦੇ ਹੁੰਦੇ, ਹੁਣ ਅਮਰੀਕਾ ਤੋਂ ਲੈ ਆਏ ਆ। ਉਹਦੇ ਤੇ ਕੋਈ ਸਮਝ ਨਹੀਂ ਲੱਗਦੀ, ਉਹ ਗੋਭੀ ਵੇਚੀ ਜਾਂਦਾ ਸਾਢੇ ਤਿੰਨ ਸੌ ਰੁਪਏ ਕਿੱਲੋ। ਇਸ ਕਰਕੇ ਉਹ ਤਾਂ ਬਾਹਰੋਂ ਵਾਲੇ ਨੂੰ ਤਾਂ ਕਦੀ, ਬਾਹਰ ਵਾਲੇ ਤਾਂ ਵੱਡੇ ਤੋਂ ਵੱਡੇ ਨੂੰ ਨਹੀਂ ਕਦੀ ਕਿਸੇ ਨੇ ਐਕਸੈਪਟ ਕੀਤਾ। ਸੰਨੀ ਦਿਓਲ ਆਇਆ ਸੀ, ਮੁੜ ਕੇ ਪੋਸਟਰ ਹੀ ਲਾਉਂਦੇ ਰਹਿ ਗਏ ਲੋਕੀ। ਪੰਜਾਂ ਸਾਲਾਂ 'ਚ ਇੱਕ ਸਿੰਗਲ ਵਾਰੀ ਨਹੀਂ ਬਣਿਆ। ਇਹ ਐਮਬੈਸਡਰ, ਇਹ ਬਾਹਰ ਵਾਲੇ ਬੰਦੇ, ਅਮਰੀਕਾ ਵਾਲੇ, ਦਿੱਲੀ ਵਾਲੇ, ਇਹ ਰਿਜੈਕਟ ਕਰ ਚੁੱਕੇ ਲੋਕ। ਕਦੋਂ ਯਾਦ ਕਰਨਗੇ ਕੌਣ ਕੋਈ ਕੀ ਹੈਗਾ ਇੱਥੇ? ਕਦੋਂ ਇਹਨਾਂ ਨੂੰ ਲੋਕਾਂ ਦੀ ਸਮੱਸਿਆਵਾਂ ਦਾ ਪਤਾ ਲੱਗੂਗਾ? ਪੰਜ ਸਾਲ ਤਾਂ ਇੰਝ ਹੀ ਲੰਘ ਜਾਣਗੇ, ਨਾਮ ਨਹੀਂ ਚੇਤੇ ਆਉਣੇ ਇਹਨਾਂ ਨੂੰ। ਇਸ ਕਰਕੇ
ਮਤਲਬ ਟੱਕਰ ਲੋਕਲ ਵਰਸਸ ਲੋਕਲ ਹੈ,
ਟੱਕਰ ਲੋਕਲ ਵਰਸਸ ਲੋਕਲ ਹੈਗੀ ਆ, ਕਿਉਂਕਿ ਇਹ ਤੇ ਲਾਟਰੀ ਐਮਪੀ ਆ। ਪਹਿਲਾਂ ਵੇਖੋ ਆ ਜਿਹੜਾ ਔਜਲਾ ਬਣਿਆ ਕਿ ਇੱਕ ਸਹੁੰ ਖਾਧੀ ਜਦੋਂ ਕੈਪਟਨ ਸਾਹਿਬ ਨੇ, ਉਹਨਾਂ ਰਿਜ਼ਾਈਨ ਕੀਤਾ ਪਾਰਲੀਮੈਂਟ ਤੋਂ, ਬਾਈ ਇਲੈਕਸ਼ਨ ਹੋਣੀ ਸੀ, ਨਾਲ ਹੀ ਹੋਈ। ਉਸ ਵੇਵ ਦੇ ਵਿੱਚ ਇਹਦੀ ਲਾਟਰੀ ਨਿਕਲ ਆਈ ਐਸ ਐਮਪੀ ਦੀ, ਇਹ ਲਾਟਰੀ ਐਮਪੀ ਬਣ ਗਿਆ। ਉਸ ਤੋਂ ਬਾਅਦ ਬਾਹਰੋਂ ਕੈਂਡੀਡੇਟ ਆ ਗਿਆ ਪੁਰੀ ਸਾਹਿਬ, ਇਹਦੀ ਦੁਬਾਰਾ ਲਾਟਰੀ। ਲੋਕਾਂ ਨੇ ਨਾਅਰਾ ਹੀ ਇੱਕ ਦਿੱਤਾ ਵੀ ਲੋਕਲ, ਅਸੀਂ ਬਾਹਰ ਵਾਲੇ ਨੂੰ ਐਕਸੈਪਟ ਹੀ ਨਹੀਂ ਕਰਨਾ। ਅੰਮ੍ਰਿਤਸਰ ਇਹ ਬਾਹਰ ਨੂੰ ਐਕਸੈਪਟ ਨਹੀਂ ਕਰਦੇ, ਵੱਡੇ ਵੱਡੇ ਲੋਕ ਆਏ।
ਅਸਲ ਲੜਾਈ ਇਸ ਵਾਰ ਹੀ ਹੈ।
ਅਸਲ ਲੜਾਈ ਲੋਕਲ ਵਰਸਸ ਲੋਕਲ ਤੇ ਕੰਮ ਵਰਸਸ ਔਜਲਾ ਸਾਹਿਬ ਦੀ ਜ਼ੀਰੋ। ਕੰਮ ਨਹੀਂ ਕੋਈ ਗਿਣਾ ਸਕਿਆ। ਉਹ ਕਿਸੇ ਨੇ ਪੱਤਰਕਾਰ ਨੇ ਪੁੱਛਿਆ, ਉਹ ਆਂਦਾ ਕੰਮ ਗਿਣਾਓ ਆਪਣੇ, ਆਂਦਾ ਮੇਰੀ ਫੇਸਬੁੱਕ ਤੇ ਵੇਖ ਲਓ। ਫੇਸਬੁੱਕ ਤੇ ਤੇ ਫਿਰ ਨਿਆਣਿਆਂ ਦਾ ਕੰਮ ਵੀ ਇਹੋ ਹੀ ਆ, ਸਾਰੀ ਦਿਹਾੜੀ ਵੇਖੀ ਜਾਂਦੇ ਆ, ਕਰੀ ਜਾਂਦੇ ਆ ਵੀ ਉਂਗਲਾਂ ਮਾਰੀ ਗਿਆ ਹੋਣਾ, ਹੋਰ ਕੱਖ ਨਹੀਂ ਗਾ। ਇਹ ਸਵਾਲ ਲਾਉਣ ਨੂੰ ਅਚੀਵਮੈਂਟ ਗਿਣਦੇ ਆ, ਸਵਾਲ ਲਾਉਣਾ ਅਚੀਵਮੈਂਟ ਨਹੀਂ ਹੁੰਦੀ। ਸਵਾਲ ਲਾ ਕੇ ਹਾਊਸ 'ਚ ਲੱਤ ਲਾ ਕੇ ਅਸ਼ੋਰੈਂਸ ਲੈਣਾ, ਕਿਸੇ ਗੱਲ ਦੀ ਅਸ਼ੋਰੈਂਸ ਲੈਣਾ, ਟਾਈਮ ਬਾਉਂਡ ਅਸ਼ੋਰੈਂਸ, ਕੰਮ ਹੋਇਆ ਦਿਖਾਉਣਾ ਹੈ, ਫਿਜ਼ੀਕਲੀ ਦਿਖਾਉਣ ਇਹ ਕੰਮ ਮੈਂ ਕੀਤਾ, ਉਹ ਕੋਈ ਨਹੀਂ ਹੈ।
Thank you.
ਭਾਜੀ, ਆਪਣੇ ਬਾਰੇ ਦੱਸ ਕੇ ਦੱਸੋ।
ਮੈਂ ਲੋਕ ਸਭਾ ਇੰਚਾਰਜ ਤੋਂ ਡੈਮੋਕ੍ਰੈਟਿਕ ਪਾਰਟੀ ਆਫ ਇੰਡੀਆ ਤੋਂ। ਸੋ ਅੱਜ ਡੈਮੋਕ੍ਰੈਟਿਕ ਪਾਰਟੀ ਆਫ ਇੰਡੀਆ ਦੀ ਅੰਮ੍ਰਿਤਸਰ ਜ਼ਿਲ੍ਹੇ ਦੀ ਪੂਰੀ ਟੀਮ ਵੱਖ-ਵੱਖ ਹਲਕਿਆਂ ਤੋਂ ਇੰਚਾਰਜ ਪਹੁੰਚੇ ਨੇ। ਸੋ ਅੱਜ ਜੋ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੇ ਨਾਲ ਦੋ ਹਜ਼ਾਰ ਬਾਈ ਦੇ ਅੰਦਰ ਅਲਾਇੰਸ ਹੋਇਆ ਸੀ, ਸ਼੍ਰੀ ਪੁਰਸ਼ੋਤਮ ਚੱਡਾ ਜੀ ਡੈਮੋਕ੍ਰੈਟਿਕ ਪਾਰਟੀ ਆਫ ਇੰਡੀਆ ਦੇ ਰਾਸ਼ਟਰੀ ਪ੍ਰਧਾਨ, ਜਿਨ੍ਹਾਂ ਨੇ ਅਲਾਇੰਸ ਕੀਤਾ ਸੀ, ਸੋ ਅੱਜ ਉਹ ਅਲਾਇੰਸ ਸਾਡਾ ਜਾਰੀ ਆ। ਅਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਜਿੱਥੇ ਜਿੱਥੇ ਵੀ ਸਾਡੇ ਡੈਮੋਕ੍ਰੈਟਿਕ ਪਾਰਟੀ ਆਫ ਇੰਡੀਆ ਦੇ ਵਰਕਰ ਆ, ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਉਹਨਾਂ ਦੀ ਡਿਊਟੀ ਲਾ ਚੁੱਕੇ ਆ ਔਰ ਉਹ ਜਾ ਕੇ ਅਨਿਲ ਜੋਸ਼ੀ ਜੀ ਔਰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਚਾਰ ਕਰਕੇ ਔਰ ਇੱਕ ਵੱਡੀ ਲੀਡ ਦੇ ਨਾਲ ਅਨਿਲ ਜੋਸ਼ੀ ਜੀ ਨੂੰ ਜਿਤਾਵਾਂਗੇ। ਸਾਡੀ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਇਹੀ ਆ ਕਿ ਆਪਣੇ ਵਰਕਰ ਆ ਜਿਹੜੇ, ਉਹਨਾਂ ਤੱਕ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਉਹ ਪਹੁੰਚ ਕਰਦੇ ਪਏ ਆ, ਲੋਕਾਂ ਤੱਕ, ਲੋਕਾਂ ਨੂੰ ਦੱਸਦੇ ਪਏ ਆ ਵੀ ਇਸ ਵਾਰ ਅਨਿਲ ਜੋਸ਼ੀ ਜੀ ਨੂੰ ਆਪਾਂ ਮੌਕਾ ਦੇਣਾ ਆ, ਕਿਉਂਕਿ ਲੋਕਾਂ ਨੇ ਕਾਂਗਰਸ ਨੂੰ ਦੇਖ ਲਿਆ, ਆਮ ਆਦਮੀ ਪਾਰਟੀ ਜਿਹੜੀ ਇੱਕ ਝੂਠੇ ਦਾਅਵੇ ਕਰਕੇ ਆਮ ਆਦਮੀ ਪਾਰਟੀ ਬਣੀ ਸੀ, ਅੱਜ ਜੇ ਉਹ ਉਸ ਪਾਰਟੀ ਦੀ ਗੱਲ ਕਰ ਲਈਏ, ਉਹਨਾਂ ਨੇ ਅੱਜ ਤੱਕ ਸਿਰਫ ਲੋਕਾਂ ਨੂੰ ਲੁੱਟਿਆ ਔਰ ਕੁੱਟਿਆ ਆ, ਕੰਮ ਕਿਸੇ ਦਾ ਨਹੀਂ ਹੋਇਆ, ਸਿਰਫ ਸਮਾਜ ਦੇ ਅੰਦਰ ਧੋਖਾਧੜੀ ਚੱਲੀ ਆ। ਔਰ ਸ਼੍ਰੋਮਣੀ ਅਕਾਲੀ ਦਲ ਨੇ ਜੋ ਲੋਕਾਂ ਵਾਸਤੇ, ਸਮਾਜ ਵਾਸਤੇ ਕੰਮ ਕੀਤਾ ਆ, ਉਹ ਅੱਜ ਵੀ ਉਹਨਾਂ ਦਾ ਕੰਮ ਬੋਲਦਾ ਆ। ਜੋ ਸੜਕਾਂ ਬਣੀਆਂ ਆ, ਜੋ ਗਲੀਆਂ ਬਣੀਆਂ ਆ, ਜੋ ਪੁਲ ਬਣੇ ਨੇ, ਜਿੰਨੀ ਵੀ ਡਿਵੈਲਪਮੈਂਟ ਹੋਈ ਆ ਪੰਜਾਬ ਦੇ ਅੰਦਰ, ਇਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਆ। ਸੋ ਅਸੀਂ ਡੈਮੋਕ੍ਰੈਟਿਕ ਪਾਰਟੀ ਆਫ ਇੰਡੀਆ ਸਾਡਾ ਪੂਰਾ ਸਮਰਥਨ ਆ। ਸੋ ਬਹੁਤ ਬਹੁਤ ਧੰਨਵਾਦ ਜੀ।
ਅਨਿਲ ਜੋਸ਼ੀ ਅਨਿਲ ਜੋਸ਼ੀ ਅਨਿਲ ਜੋਸ਼ੀ ਜਾਨ ਨਿਸ਼ਾਨ ਜਾਨ ਨਿਸ਼ਾਨ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤਕੜੀ, ਤਕੜੀ। ਡੈਮੋਕ੍ਰੈਟਿਕ ਪਾਰਟੀ ਆਫ
ਬਿਲਕੁਲ, ਇਹ ਜਿੰਦਾਬਾਦ। ਇਹ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ, ਜਿਨ੍ਹਾਂ ਨੇ ਲੋਕਾਂ ਤੋਂ ਮਿਲ ਰਹੇ ਸਮਰਥਨ ਸਦਕਾ ਆਪਣੀ ਵੱਡੀ ਜਿੱਤ ਦਾ ਦਾਅਵਾ ਕੀਤਾ ਔਰ ਵਿਰੋਧੀਆਂ ਤੇ ਵੱਡੇ ਸਿਆਸੀ ਹਮਲੇ ਕੀਤੇ ਹੈ ਔਰ ਇਹ ਐਲਾਨ ਕੀਤਾ ਕਿ ਇਸ ਵਾਰ ਉਹਨਾਂ ਦੀ ਜਿਹੜੀ ਟੱਕਰ ਹੈ, ਉਹ ਲੋਕਲ ਉਮੀਦਵਾਰ ਗੁਰਜੀਤ ਔਜਲਾ ਦੇ ਨਾਲ ਹੋਣ ਜਾ ਰਹੀ ਹੈ, ਪਰ ਕੰਮ ਨੂੰ ਪਹਿਲ ਦਿੰਦੇ ਹੋਏ ਉਹਨਾਂ ਦੇ ਕੀਤੇ ਕੰਮਾਂ ਸਦਕਾ ਲੋਕ ਉਹਨਾਂ ਨੂੰ ਵੱਡੇ ਮਾਰਜਨ ਦੇ ਨਾਲ ਜਿਤਾ ਕੇ ਲੋਕ ਸਭਾ ਵਿੱਚ ਭੇਜਣਗੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਅੰਮ੍ਰਿਤਸਰ।